ਇੱਕ ਬਾਹਰਲੇ ਮੁਲਕਾਂ ਦਾ ਕੌੜਾ ਸੱਚ, ਇਹ ਵੀ ਤੁਹਾਨੂੰ ਜਾਣੂ ਕਰਾਉਣੇ ਆ। ਮਾੜਾ ਜਿਹਾ ਨਾ ਇੱਥੇ ਕੋਈ ਕ੍ਰਾਸ ਨਾ ਕਰੇ, ਬਾਹਲਾ ਦੂਰ ਨਾ ਜਾਓ। ਉਰੇ ਆਹ ਬੱਚਿਆਂ ਨੂੰ ਪੜਾਉਂਦੇ ਆ, ਆਹ ਪੜਾਉਂਦੇ ਇੱਥੋਂ ਦੇ ਬੱਚਿਆਂ ਨੂੰ surrey B C।
ਇਹਦਾ ਉੱਪਰ ਅਸੀਂ ਲਾਇਆ, ਉੱਪਰ ਲਾਲ ਚੀਜ਼ਾਂ।
ਇਹ ਹਜੇ ਬਲੌਕ ਕੀਤਾ ਇਹਨਾਂ ਨੇ, ਆਪਣੇ ਵਿਚਾਰ ਦੇਣੇ ਆ, ਇਹਨਾਂ ਨੇ ਲੁਕੋਇਆ, ਪਰ ਗਵਰਨਮੈਂਟ ਨੇ ਸਭ ਕੁਝ ਓਪਨਲੀ ਬੱਚਿਆਂ ਨੂੰ ਪੜਾਉਣਾ ਸ਼ੁਰੂ ਕਰਤਾ ਛੋਟੀ ਛੋਟੀ ਉਮਰ। ਸਭ ਕੁਝ ਜਾਣਾਂਗੇ ਬਾਈ ਜੀ ਤੋਂ, ਠੀਕ ਹੈ? ਦੱਸੋ ਬਾਈ।
ਹਾਂਜੀ ਵੀਰ ਜੀ, ਇਹ ਕਾਫੀ ਚਿਰ ਤੋਂ ਲੈਸਬੀਅਨ ਗੇ ਦਾ ਆਪਾਂ ਸੁਣ ਰਹੇ ਹਾਂ, ਹਨਾ ਜੀ। ਆਪਾਂ ਕੁਛ ਹੱਦ ਤੱਕ ਕਹਿੰਦੇ ਚਲ ਸਿਆਣੇ ਕਰਦੇ ਆ, ਕੋਈ ਗੱਲ ਨਹੀਂ ਹੈ, ਉਹਨਾਂ ਦੀ ਮਰਜ਼ੀ ਆ, ਪਰ ਆਪਾਂ ਨੂੰ ਦੱਸ ਰਿਹਾ ਇਹ ਪ੍ਰਮੋਟ ਕੀਤਾ ਜਾ ਰਿਹਾ ਧੱਕੇ ਨਾਲ। ਆ ਕੋਵਿਡ ਤੋਂ ਬਾਅਦ ਤਾਂ ਇੰਨੀ ਰਫ਼ਤਾਰ ਇਹਨਾਂ ਨੇ ਫੜ ਲਈ ਆ ਕਿ ਸਕੂਲ 'ਚ ਬੱਚਿਆਂ ਨੂੰ ਇਹ ਅਸ਼ਲੀਲ ਕਿਤਾਬਾਂ ਲਿਆਂਦੀਆਂ ਗਈਆਂ। ਪੰਜਾਹ ਇਦਾਂ ਦੀਆਂ ਕਿਤਾਬਾਂ ਨੇ। ਇਹ ਤਾਂ ਦੋ ਬੁੱਕਾਂ 'ਚੋਂ ਅਸੀਂ ਆ ਲਈਆਂ ਆਹ ਜਿਹੜੀਆਂ ਚੀਜ਼ਾਂ, ਇਹ ਤਾਂ ਅਸੀਂ
ਸਿਰਫ ਦੋ ਬੁੱਕਾਂ ਚੋਂ ਕੁਝ ਕੁ ਤਸਵੀਰਾਂ ਕੱਢੀਆਂ ਤੇ ਬੜੀਆਂ ਸ਼ਰਮਨਾਕ ਨੇ।
ਅਸੀਂ ਢੱਕੇ ਆ ਕਿਉਂਕਿ ਸਾਨੂੰ ਸ਼ਰਮ ਆਉਂਦੀ ਆ।
ਹੂੰ
ਅਸੀਂ ਗੁਰਦੁਆਰੇ 'ਚ ਲੈ ਕੇ ਵੀ ਨਹੀਂ ਜਾ ਸਕਦੇ, ਕੀ ਕਹੀਏ ਹੁਣ ਗੁਰਦੁਆਰੇ ਵਾਲਿਆਂ ਨੂੰ ਕਿ ਇਹ ਕੁਛ ਹੋ ਰਿਹਾ ਪਤਾ, ਪਰ ਦੇਖ ਰਹੇ ਹੁਣ ਲੋਕਾਂ ਨੂੰ ਪਤਾ ਲੱਗ ਰਿਹਾ ਹੌਲੀ ਹੌਲੀ, ਪਰ ਇੱਥੇ ਨਹੀਂ ਗੱਲ ਰੁਕਦੀ। ਛੋਟੇ ਬੱਚਿਆਂ ਨੂੰ ਹੁਣ ਇੰਨਾ ਕਨਫਿਊਜ਼ ਕੀਤਾ ਜਾਂਦਾ, ਸਕੂਲਾਂ 'ਚ ਜਾਂਦੇ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਗਲਤ ਸਰੀਰ 'ਚੋਂ, ਠੀਕ ਹੈ। ਬਾਰ-ਬਾਰ ਬੱਚੇ ਨੂੰ ਇਹ ਗੱਲ ਕਹੀ ਜਾਣੀ ਹੈ, ਮੁੰਡੇ ਨੂੰ ਕਹੀ ਜਾਣਾ ਤੂੰ ਕੁੜੀ ਆ, ਕੁੜੀ ਨੂੰ ਕਹੀ ਜਾਣਾ ਤੂੰ ਮੁੰਡਾ ਹੋ ਸਕਦਾ। ਉਹ ਤੇ ਨਾਲੇ ਉਹਨੂੰ ਪਪੂਲਰ ਕੀਤਾ ਜਾਂਦਾ ਕਿ ਜੇ ਤੂੰ ਕਹੂੰਗਾ ਤੂੰ ਗਲਤ ਸਰੀਰ ਵਿੱਚ ਆ ਤੇ ਤੂੰ ਅੱਜ ਕੱਲ੍ਹ ਦੇ ਮਾਡਰਨ ਜ਼ਮਾਨੇ 'ਚ ਆ ਗਿਆ, ਤੇ ਤੂੰ ਮਤਲਬ ਉਹ ਨਵੀਂ ਸੋਚ ਵਿੱਚ ਆ ਗਿਆ, ਤੇ ਉਹਨੂੰ ਪਪੂਲਰ ਕੀਤਾ ਜਾਂਦਾ ਬੱਚੇ ਨੂੰ। ਫਿਰ ਉਹਦੇ ਨਾਲ ਕੋਈ ਉਹ ਆਪ ਹੀ ਕੋਈ ਹੁੰਦਾ ਉਹਨਾਂ ਦਾ ਸਾਈਕੋਲੋਜਿਸਟ, ਪੰਦਰਾਂ ਕੁ ਮਿੰਟ ਲਈ ਗੱਲ ਕਰਦਾ। ਜਦੋਂ ਉਹ ਕਹਿ ਦਿੰਦੇ ਆ ਹਾਂ, ਬੱਚਾ ਕਹਿ ਦਿੰਦਾ ਮੈਨੂੰ ਪਤਾ ਨਹੀਂ ਮੈਂ ਕਿਹੜੇ ਸਰੀਰ 'ਚ ਆ, ਫਿਰ ਉਹ ਉਹਦਾ ਹਾਰਮੋਨ ਜਿਹੜੇ ਰੋਕ ਦਿੰਦੇ ਆ, ਉਹ ਕਹਿੰਦੇ ਹਾਰਮੋਨ ਬਲੌਕਰ ਦੇਣੇ ਸ਼ੁਰੂ ਕਰ ਦਿੰਦੇ ਆ। ਤੇ ਨਾਲੇ ਸਭ ਤੋਂ ਵੱਡੀ ਗੱਲ ਬੱਚਿਆਂ ਨੂੰ ਇਹ ਦੱਸਿਆ ਜਾਂਦਾ ਕਿ ਤੁਸੀਂ ਘਰੇ ਜਾ ਕੇ ਮਾਂ ਪਿਓ ਨਾਲ ਨਹੀਂ ਗੱਲ ਕਰਨੀ।
ਇੱਕ ਗੱਲ ਜਾਣਿਓ ਦੋਸਤੋ, ਜਦੋਂ ਇਹਨਾਂ ਦਾ ਜੈਂਡਰ ਚੇਂਜ ਕਰਦੇ ਆ ਨਾ, ਜਦੋਂ ਬੱਚੇ ਨੂੰ ਮੁੰਡੇ ਤੋਂ ਕੁੜੀ ਤੇ ਕੁੜੀ ਨੂੰ ਮੁੰਡੇ ਤੋਂ ਬਣਾਉਂਦੇ ਹੋ ਬਣਾਉਂਦੇ ਆ ਇਸ ਕੰਟਰੀ 'ਚ, ਇਸ ਸਿਟੀ 'ਚ, ਇਹ ਇਹ ਵੀ ਕਹਿੰਦੇ ਆ ਵੀ ਆਪਣੇ ਮਾਪਿਆਂ ਨੂੰ ਨਹੀਂ ਦੱਸਣਾ। ਦੇਖੋ ਬੱਚੇ ਨੂੰ ਕੀ ਕੀ ਸਮਝ ਆ?
ਕਿਉਂ
ਅੱਛਾ, ਮਾਪਿਓ ਉਹਨਾਂ ਨੂੰ ਗਾਈਡੈਂਸ ਦਊਗਾ ਕਿ ਨਹੀਂ? ਬੱਚੇ ਦਾ ਸਕੂਲ 'ਚ ਜੈਂਡਰ ਚੇਂਜ ਕਰ ਦੇਣਾ ਤੇ ਉਹਨਾਂ ਨੂੰ ਕਹਿਣਾ ਆਪਣੇ ਮਾਂ-ਬਾਪ ਮਾਂ-ਬਾਪ ਨੂੰ ਨਹੀਂ ਦੱਸਣਾ ਤੁਸੀਂ, ਇਹ ਕਿੱਥੋਂ ਦਾ ਕਾਨੂੰਨ ਆ ਯਾਰ? ਕੀ ਤੁਸੀਂ ਇਹਦੇ ਨਾਲ ਐਗਰੀ ਕਰਦੇ ਹੋ? ਇਹ ਇਹ ਕੋਈ ਚੰਗੀਆਂ ਗੱਲਾਂ ਯਾਰ? ਤੁਸੀਂ ਖੁਦ ਸੋਚੋ, ਬੱਚੇ ਨੂੰ ਨਾ ਸਮਝਣ, ਉਹ ਕੋਰਾ ਕਾਗਜ਼ ਆ। ਬਾਈ ਜੀ ਦੇ ਕਹਿਣ ਨੂੰ ਜਦੋਂ ਇੱਕ ਚੀਜ਼ ਉਹਦੇ ਦਿਮਾਗ 'ਚ ਪਾਈ ਜਾਓਗੇ, ਉਹ ਕਹੂਗਾ, ਉਹ ਚੀਜ਼ ਬੋਲਣ ਲੱਗ ਪਊਗਾ। ਇੱਕ ਵਾਰੀ ਉਹਨੇ ਬੋਲਿਆ ਨਹੀਂ, ਤੁਸੀਂ ਉਹਦੇ ਹਾਰਮੋਨ ਰੋਕ ਤੇ ਉਹਦਾ ਜੈਂਡਰ ਚੇਂਜ ਕਰਤਾ।
ਹਾਰਮੋਨ ਇੱਥੋਂ ਨਹੀਂ ਰੁਕਦੇ ਜੇ, ਕਿਉਂਕਿ ਉਹ ਕਹਿੰਦੇ ਮਾਂ ਪਿਓ ਨੂੰ ਤਾਂ ਨਾ ਦੱਸੋ ਕਿਉਂਕਿ ਮਾਂ ਪਿਓ ਨੇ ਤੁਹਾਡੇ ਹੱਕ 'ਚ ਨਹੀਂ ਗੱਲ ਕਰਨੀ। ਤਾਂ ਕਰਕੇ ਤਾਂ ਕਰਕੇ ਇੱਕ ਏਦਾਂ ਵੀ ਕੇਸ ਹੋਇਆ, ਇੱਕ ਬਾਪ ਨੇ ਜਦੋਂ ਉਹਨੂੰ ਪਤਾ ਲੱਗਿਆ, ਗੁਆਂਢੀ ਨੇ ਦੱਸਿਆ ਕਿ ਤੇਰੇ ਬੱਚੀ ਦਾ ਉਹ ਜੈਂਡਰ ਚੇਂਜ ਕਰ ਰਹੇ ਆ ਸਕੂਲ 'ਚ, ਉਹਨੇ ਜਾ ਕੇ ਰੋਕਤਾ, ਕਹਿੰਦਾ ਮੈਂ ਦਵਾਈਆਂ ਨਹੀਂ ਦੇਣ ਦੇਣੀਆਂ। ਉਹਨੂੰ ਫੜ ਕੇ ਕਿੰਨੇ ਮਹੀਨੇ ਜੇਲ੍ਹ 'ਚ ਰੱਖਿਆ, ਜਿੰਨਾ ਤੱਕ ਉਹ ਉਹਨੂੰ ਸਾਰੇ ਪਾਬੰਦੀਆਂ ਨਹੀਂ ਲੱਗੀਆਂ।
ਤੁਸੀਂ ਇਹ ਸੋਚੋ, ਜਦੋਂ ਛੋਟਾ ਜਿਹਾ ਬੱਚਾ, ਜੇ ਉਹਦੀ ਗਾਰਡੀਅਨ ਦੇ ਤੌਰ ਤੇ ਕੋਈ ਵੀ ਗੱਲ ਹੁੰਦੀ ਆ, ਜੇ ਉਹ ਨਿੱਕੀ ਜਿਹੀ ਗਲਤੀ ਕਰਦੇ ਤਾਂ ਕੀ ਕਹਿੰਦੇ ਆ? ਗਾਰਡੀਅਨਸ ਨੂੰ ਬੁਲਾਓ। ਜੇ ਬੱਚਾ ਕੋਈ ਨਿੱਕੀ ਜਿਹੀ ਗਲਤੀ ਕਰਦੇ, ਉਹਦਾ ਮਾਂ-ਬਾਪ ਇੱਥੇ ਆ ਕੇ ਉਹਨੂੰ ਲੈ ਕੇ ਜਾਂਦਾ।
ਪੁਲਿਸ ਦੀ ਕਸਟਡੀ ਚੋਂ ਵੀ ਲੈ ਕੇ ਜਾਂਦਾ, ਪਰ ਜਦੋਂ ਬੱਚੇ ਨਾਲ ਕੁਝ ਗਲਤ ਗਵਰਨਮੈਂਟ ਕਰਦੀ ਆ, ਉਲਟਾ ਮਾਂ-ਬਾਪ ਨੂੰ ਜੇਲ੍ਹ 'ਚ ਸਿੱਟਿਆ ਜਾਂਦਾ। ਕਿੱਡੀ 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 ਗਲਤ ਗੱਲ ਆ ਯਾਰ।
ਫੇਰ ਇੱਥੇ ਨਹੀਂ ਗੱਲ ਰੁਕੀ ਵੀਰੇ, ਫੇਰ ਉਹਨਾਂ ਨੂੰ B C children hospital ਦੀ ਵੈਬਸਾਈਟ ਤੇ ਜਾ ਕੇ ਦੇਖ ਲਓ, ਉੱਥੇ ਫਾਰਮ ਆ ਬੱਚਿਆਂ ਦੇ ਜੈਂਡਰ ਚੇਂਜ ਦੇ। ਉਹ ਸਕੂਲ ਨੇ ਰੈਕਮੈਂਡੇਸ਼ਨ ਹੀ ਕਰਨੀ ਆ ਜਿਹੜੇ ਵੀ ਉਹਨਾਂ ਦੇ ਹੈਗੇ ਆ ਕਿ ਉਹਨਾਂ ਨੂੰ ਪੈਸਾ ਬਹੁਤ ਮਿਲਦਾ ਪਿੱਛੋਂ। ਟਰੂਡੋ ਦੇ ਰਿਹਾ ਲੱਖ ਦੇ ਕਰੀਬ ਆਪਦੇ ਮੈਂਬਰਾਂ ਨੂੰ ਕਿ ਜੈਂਡਰ ਚੇਂਜ ਜਿਹੜਾ ਵੀ ਕਰਾਊਗਾ, ਉਹਨੂੰ ਲੱਖ ਦੇ ਕਰੀਬ ਡਾਲਰ ਦੇਵਾਂਗੇ। ਤੇ ਇਹ ਧੱਕੇ ਨਾਲ ਇੱਕ ਗਲੋਬਲ ਲੈਵਲ ਤੇ ਏਜੰਡਾ ਏਡਾ ਤੋਰਿਆ ਜਾਂਦਾ ਕਿ ਬੱਚਿਆਂ ਦਾ ਜਦੋਂ ਜੈਂਡਰ ਹੀ ਚੇਂਜ ਹੋ ਗਿਆ, ਕਨਫਿਊਜ਼ ਕਰਤਾ।
ਆਹ ਪੜਾਉਂਦੇ ਆ ਬੱਚਿਆਂ ਨੂੰ, ਦੇਖੋ ਯਾਰ, ਛੋਟੇ ਛੋਟਿਆਂ ਨੂੰ ਦੇਖਿਓ ਕਾਲ ਦਾ ਇਹ ਤਾਂ ਅਜੇ ਕੱਟੀਆਂ ਫੋਟੋਆਂ, ਨਿੱਕੇ ਨਿੱਕੇ ਬੱਚਿਆਂ ਨੂੰ ਗਲਤ ਦਿਖਾਉਂਦੇ ਆ।
Yeah, that's okay. I'm not even pay attention to it. It's not, but I, but it's true.
No, no, that's the thing. They teach teach the kids.
Yeah, that's yeah, yeah, yeah.
They don't know what to do.
I know what you mean.
They're changing the gender. That if it's if it's good, it's bad.
Yeah, yeah, that's not for the kids. When they get older, it's different.
Even even yes, yeah,
Yeah, we are against the kids.
Uh, yeah, yeah,
They
it's their own choice.
yeah, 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 yeah.
whatever they want to do, it's up to them.
Even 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 they say, don't tell your parents, don't tell your mother and father. We're gonna change it. Do not tell anybody.
Mm, exactly.
Is it is it cool?
No, it's not. It's not. No, I heard about this story.
That's bad, man. That's not.
I, I, I don't agree with it.
ਬਹੁਤ ਗੱਲਾਂ ਬਹੁਤ ਗੱਲਾਂ ਬਹੁਤ ਗੱਲਾਂ ਗਲਤ ਆ ਯਾਰ।
Okay,
ਆਪਣੇ ਸਵਾਰਥ ਲਈ ਗਵਰਨਮੈਂਟ ਸੱਚੀ ਹੋ ਜਾਂਦੀ ਆ, ਦੂਸਰੇ ਵਾਰੀ ਉਹਦੇ ਸਿਧਾਂਤ ਹੋਰ ਹੁੰਦੇ ਆ।
ਮੈਂ ਇੱਕ ਸਿਰੇ ਦੀ ਗੱਲ ਦੱਸ ਦਿੰਦਾ, ਇਹਨਾਂ ਨੇ ਪਹੁੰਚਣਾ ਕਿੱਥੇ ਹੈ। ਇਹ ਸਿਰਫ ਐ ਨਹੀਂ ਕਿ ਜੈਂਡਰ ਚੇਂਜ ਕਰ ਰਹੇ, ਇਹ ਬੱਚਿਆਂ ਨੂੰ ਇੱਕ ਨਵੀਂ ਚੀਜ਼ ਸਿਖਾ ਰਹੇ ਆ ਜਿਹਨੂੰ ਕਹਿੰਦੇ ਆ M A P ਤੇ Y A P। M A P ਦਾ ਮਤਲਬ ਹੈਗਾ ਮਾਈਨਰ ਅਟਰੈਕਟਡ ਪਰਸਨ ਤੇ ਦੂਜੇ ਦਾ ਹੈਗਾ ਯੂਥ ਅਟਰੈਕਟਡ ਪਰਸਨ। ਇਹ ਕੀ ਆ? ਇਹ ਸਿਆਣਾ ਬੰਦਾ, ਐਡਲਟ ਬੱਚੇ ਨਾਲ ਸ਼ੋਸ਼ਣ ਕਰਦਾ, ਉਹਨੂੰ ਨਾਰਮਲ ਕੀਤਾ ਜਾ ਰਿਹਾ ਮਾਈਨਰ ਅਟਰੈਕਟਡ ਪਰਸਨ, ਕਿ ਉਹ ਨਾਰਮਲ ਆ।
ਸੋਚੋ ਯਾਰ, ਆਹ ਤਾਂ ਬਹੁਤ ਬੁਰਾ ਹਾਲ ਆ।
ਖੂਨ ਉਬਲਦਾ ਯਾਰ ਸੋਚ ਕੇ, ਸੁਣ ਕੇ ਬੱਚਿਆਂ ਨਾਲ ਜੋ ਹੋ ਰਿਹਾ।
ਹੂੰ
ਠੀਕ ਆ ਜੀ, ਹਾਂਜੀ, thank you.
ਚਲੋ ਠੀਕ ਹੈ ਜੀ, Thank you. ਆ ਯਾਰ ਕਰਾਂਗੇ ਯਾਰ ਸ਼ੇਅਰ, ਇਹ ਤਾਂ ਮਾੜੀ ਗੱਲ ਆ ਲੋਕਾਂ ਵਾਸਤੇ।
ਹਾਂ, ਲੈ ਲਾ। ਹਾਂਜੀ।